ਪੀਰਾ ਆਉਂਦੀਆਂ ਨੇ ਯਾਦਾਂ ਮੈਨੂੰ ਤੇਰੀਆਂ ਵੇ, ਆਉਂਦੀਆਂ ਨੇ ਯਾਦਾਂ ਮੈਨੂੰ ਤੇਰੀਆਂ। ਪੀਰਾ ਆਉਂਦੀਆਂ ਨੇ ਯਾਦਾਂ ਮੈਨੂੰ ਤੇਰੀਆਂ, ਨਾ ਜਿੰਦ ਦੁੱਖੜੇ ਸਹਾਰਦੀ। ਗੁੱਸੇ ਹੋਈ ਨਾ ਵੇ ਲਾਲਾਂ ਵਾਲਿਆ ਪੀਰਾ ਦਾਨੀ ਦੇ ਕੋਲੇ ਗੇੜਾ ਮਾਰ ਜੀ। ਹਾਏ ਵੇ ਦਾਨੀ ਦੇ ਕੋਲੇ ਗੇੜਾ ਮਾਰ ਜੀ। ਹੋ ਛੱਡ ਨਹੀਂ ਸਕਦੀ ਪੱਲਾ ਤੇਰਾ, ਟੀਚਰਾਂ ਬਹੁਤ ਕਰਾਈਆਂ ਵੇ। ਹੋ ਕੂਕਿਆਂ ਦੇ ਵਿੱਚ ਗੱਲ ਉੱਡ ਗਈ ਏ, ਲੁਕ ਲੁਕ ਜੋਤਾਂ ਲਾਈਆਂ ਵੇ। ਹੋ ਛੱਡ ਨਹੀਂ ਸਕਦੀ ਪੱਲਾ ਤੇਰਾ, ਟੀਚਰਾਂ ਬਹੁਤ ਕਰਾਈਆਂ ਵੇ। ਹੋ ਕੂਕਿਆਂ ਦੇ ਵਿੱਚ ਗੱਲ ਉੱਡ ਗਈ ਏ, ਲੁਕ ਲੁਕ ਜੋਤਾਂ ਲਾਈਆਂ ਵੇ। ਮੇਰਾ ਪੀਰ ਤੂੰ ਗੁਲਾਬੀ ਫੁੱਲ ਵਰਗਾ, ਹਾਏ ਪੀਰ ਤੂੰ ਗੁਲਾਬੀ ਫੁੱਲ ਵਰਗਾ। ਮੇਰਾ ਪੀਰ ਤੂੰ ਗੁਲਾਬੀ ਫੁੱਲ ਵਰਗਾ, ਨਾ ਮੈਨੂੰ ਦਿਲ ਚੋਂ ਵਿਸਾਰਦੀ। ਗੁੱਸੇ ਹੋਈ ਨਾ ਵੇ ਲਾਲਾਂ ਵਾਲਿਆ ਪੀਰਾ ਦਾਨੀ ਦੇ ਕੋਲੇ ਗੇੜਾ ਮਾਰ ਜੀ। ਹਾਏ ਦਾਨੀ ਦੇ ਕੋਲੇ ਗੇੜਾ ਮਾਰ ਜੀ। ਹੋ ਪੀਰਾ ਤੈਨੂੰ ਮੰਨਦੀ ਆਂ ਮੈਂ, ਖਾਰ ਖਾਂਦੀ ਇਹ ਦੁਨੀਆ ਵੇ। ਹੋ ਉਤੋਂ ਉਤੋਂ ਤਾਂ ਮਿੱਠੇ ਨੇ ਪਰ ਵਿੱਚੋਂ ਤਿੱਖੀਆਂ ਛੁਰੀਆਂ ਵੇ। ਹੋ ਪੀਰਾ ਤੈਨੂੰ ਮੰਨਦੀ ਆਂ ਮੈਂ, ਖਾਰ ਖਾਂਦੀ ਇਹ ਦੁਨੀਆ ਵੇ। ਹੋ ਉਤੋਂ ਉਤੋਂ ਤਾਂ ਮਿੱਠੇ ਨੇ ਪਰ ਵਿੱਚੋਂ ਤਿੱਖੀਆਂ ਛੁਰੀਆਂ ਵੇ। ਕਿਤੇ ਦਰਸ਼ ਦਿਖਾ ਕੇ ਤੂੰ ਗਰੀਬਣੀ ਨੂੰ, ਹਾਏ ਦਰਸ਼ ਦਿਖਾ ਕੇ ਤੂੰ ਗਰੀਬਣੀ ਨੂੰ, ਕਿਤੇ ਦਰਸ਼ ਦਿਖਾ ਕੇ ਤੂੰ ਗਰੀਬਣੀ ਨੂੰ, ਦਾਨੀ ਦਾ ਵੀ ਸੀਨਾ ਠਾਰ ਦੀ। ਗੁੱਸੇ ਹੋਈ ਨਾ ਵੇ ਲਾਲਾਂ ਵਾਲਿਆ ਪੀਰਾ ਦਾਨੀ ਦੇ ਕੋਲੇ ਗੇੜਾ ਮਾਰ ਜੀ। ਹਾਏ ਦਾਨੀ ਦੇ ਕੋਲੇ ਗੇੜਾ ਮਾਰ ਜੀ। ਹੋ ਛੱਡ ਨਹੀਂ ਸਕਦੀ ਪੱਲਾ ਤੇਰਾ, ਕੀ ਦੁਨੀਆ ਨੂੰ ਸਮਝਾਵਾਂ ਵੇ। ਹੋ ਜੀ ਕਰਦਾ ਏ ਮੇਰਾ ਪੀਰਾ, ਬੇਖੌਫ ਮੈਂ ਜੋਤਾਂ ਲਾਵਾਂ ਵੇ। ਹੋ ਛੱਡ ਨਹੀਂ ਸਕਦੀ ਪੱਲਾ ਤੇਰਾ, ਕੀ ਦੁਨੀਆ ਨੂੰ ਸਮਝਾਵਾਂ ਵੇ। ਹੋ ਜੀ ਕਰਦਾ ਏ ਮੇਰਾ ਪੀਰਾ, ਬੇਖੌਫ ਮੈਂ ਜੋਤਾਂ ਲਾਵਾਂ ਵੇ। ਦੱਸ ਲੈਣਾ ਕੀ ਏ ਦੌਲਤਾਂ ਤੇ ਸ਼ੋਹਰਤਾਂ ਤੋਂ, ਹਾਏ ਲੈਣਾ ਕੀ ਏ ਦੌਲਤਾਂ ਤੇ ਸ਼ੋਹਰਤਾਂ ਤੋਂ। ਦੱਸ ਲੈਣਾ ਕੀ ਏ ਦੌਲਤਾਂ ਤੇ ਸ਼ੋਹਰਤਾਂ ਤੋਂ, ਗੋਲੀਆਂ ਮੈਂ ਸਰਕਾਰ ਦੀ। ਗੁੱਸੇ ਹੋਈ ਨਾ ਵੇ ਲਾਲਾਂ ਵਾਲਿਆ ਪੀਰਾ, ਦਾਨੀ ਦੇ ਕੋਲੇ ਗੇੜਾ ਮਾਰ ਜੀ। ਹਾਏ ਦਾਨੀ ਦੇ ਕੋਲੇ ਗੇੜਾ ਮਾਰ ਜੀ। ਪੀਰਾ ਆਉਂਦੀਆਂ ਨੇ ਯਾਦਾਂ ਮੈਨੂੰ ਤੇਰੀਆਂ ਵੇ, ਆਉਂਦੀਆਂ ਨੇ ਯਾਦਾਂ ਮੈਨੂੰ ਤੇਰੀਆਂ। ਪੀਰਾ ਆਉਂਦੀਆਂ ਨੇ ਯਾਦਾਂ ਮੈਨੂੰ ਤੇਰੀਆਂ, ਨਾ ਜਿੰਦ ਦੁੱਖੜੇ ਸਹਾਰਦੀ। ਗੁੱਸੇ ਹੋਈ ਨਾ ਵੇ ਲਾਲਾਂ ਵਾਲਿਆ ਪੀਰਾ, ਦਾਨੀ ਦੇ ਕੋਲੇ ਗੇੜਾ ਮਾਰ ਜੀ। ਹਾਏ ਵੇ ਦਾਨੀ ਦੇ ਕੋਲੇ ਗੇੜਾ ਮਾਰ ਜੀ।